ਲਾਈਵ ਆਪਦੇ ਵੱਲੋਂ ਨਹੀਂ ਕੀਤਾ ਗਿਆ, ਕੀਤਾ ਵੀ ਕੁਲਦੀਪ ਧਾਲੀਵਾਲ ਨੇ ਆਪਦੇ ਪੇਜ ਤੇ ਆ। ਉਹਦੇ ਵਿੱਚ ਸ਼ਰੇਆਮ ਪਤਾ ਲੱਗ ਰਿਹਾ ਕਿ ਉਹ ਇੱਕ ਡਰੱਗ ਸਮਗਲਰ ਜਿਹੜੀ ਵੀਹ ਗ੍ਰਾਮ ਤੋਂ ਥੱਲੇ ਹੁੰਦੀ ਆ ਤਾਂ ਉਹ ਐਡਿਕਟ ਮੰਨਿਆ ਜਾਂਦਾ ਹੈ। ਤਾਂ ਇੱਕ ਡਰੱਗ ਸਮਗਲਰ ਨੂੰ, ਛੋਟਾ ਸੀ ਵੱਡਾ ਸੀ ਪਰ ਸਪਲਾਇਰ ਸੀ, ਉਹਨੂੰ ਛੁਡਾਉਣ ਦੇ ਲਈ ਉਹ ਥਾਣੇ ਜਾਂਦੇ ਆ।
ਜੀ, ਇੱਕ ਵੀਡੀਓ ਹੀ ਅਸਲੀਅਤ ਕਿਵੇਂ?
ਇੱਕ ਵੀਡੀਓ ਇੱਕ ਵੀਡੀਓ ਦੀ ਗੱਲ ਨਹੀਂ ਮੈਂ ਕਰਦਾ, ਇਹ ਤਾਂ ਇੱਕ ਸਬੂਤ ਆ ਗਿਆ ਸਰਕਾਰ ਦਾ। ਉੱਥੇ ਵੀ ਮੁੰਡੇ ਬੇਹੋਸ਼ ਮਿਲਦੇ ਆ। ਆਪਾਂ ਸਾਹਨੇਵਾਲ ਵਾਲੇ ਪਾਸੇ ਚਲੇ ਜਾਈਏ, ਉੱਥੇ ਵੀ ਸਪਲਾਈ ਹੁੰਦੀ ਆ। ਇਹ ਚੀਜ਼ਾਂ ਸਰਕਾਰ ਨੂੰ ਜਗਾਉਣ ਦੇ ਲਈ ਹੁੰਦੀਆਂ। ਇਹ ਨਹੀਂ ਕਿ ਪੰਦਰਾਂ ਹਜ਼ਾਰ ਫੜ ਲਿਆ ਕਿ ਨਹੀਂ ਫੜਿਆ। ਅਸਲੀਅਤ ਇਹ ਹੈ ਕਿ ਨਸ਼ਾ ਵਿਕ ਰਿਹਾ ਜਿਹੜਾ ਕਿ ਨਹੀਂ ਵਿਕਣਾ ਚਾਹੀਦਾ। ਮੈਂ ਉਹੀ ਤਾਂ ਗੱਲ ਕਰ ਰਿਹਾ ਨਾ ਜੀ, ਇਹ ਚੀਜ਼ ਇੱਕ ਸਮਾਜਿਕ ਮੁੱਦਾ ਹੈ, ਇਹ ਸਰਕਾਰ ਨੂੰ ਸੋਚਣਾ ਪੈਣਾ, ਇਹ ਸਰਕਾਰ ਨਹੀਂ ਸੋਚਦੀ। ਤਾਂ ਮੈਂ ਕਿਸੇ ਨੂੰ ਕਹਿ ਸਕਦਾ ਭਾਈ ਆ ਕੀ ਨਹੀਂ ਕਰ ਸਕਦੇ। ਜੇ ਆਪਦੇ ਦਾਮਨ ਤੇ ਦਾਗ ਲੱਗੇ ਨੇ। ਤੇ ਇੱਕ ਦਿਨ ਮੈਂ ਵੀਡੀਓ ਦੇਖ ਰਿਹਾ ਸੀ ਜਦੋਂ ਬੱਚਿਆਂ ਨੂੰ ਦਰਬਾਰ ਸਾਹਿਬ ਲੈ ਕੇ ਗਏ ਆ ਨਾ।
ਸਤਿ ਸ਼੍ਰੀ ਅਕਾਲ, ਮੈਂ ਸ਼ਿਵਾਂਗੀ, ਤੁਸੀਂ ਸਾਰੇ ਦੇਖ ਰਹੇ ਹੋ Headlines24. ਬਾਈ ਇਲੈਕਸ਼ਨ ਨੂੰ ਲੈ ਕੇ ਦੇਖੋ ਗਹਿਮਾ ਗਹਿਮੀ ਦਾ ਮਾਹੌਲ ਹੈ ਹਰ ਪਾਸੇ। ਤੇ ਸਰ, ਅੱਜ ਪ੍ਰੈਸ ਕਾਨਫਰੰਸ ਦੇ ਅਕੋਰਡਿੰਗ ਜੇ ਆਪਾਂ ਗੱਲ ਕਰੀਏ ਤਾਂ ਫਿਰ ਸਾਢੇ ਪੰਦਰਾਂ ਹਜ਼ਾਰ ਦਾ ਜੋ ਆંકੜਾ ਸਮਗਲਰਸ ਦਾ ਦਿੱਤਾ ਗਿਆ ਹੈ, ਇੱਕ ਵੀਡੀਓ ਦਿਖਾ ਕੇ ਜੋ ਤੱਥ ਕੱਢ ਕੇ ਸਰੀਨ ਸਾਹਿਬ ਨੇ ਗੱਲ ਕੀਤੀ ਹੈ, ਉਹਨੂੰ ਕਿਵੇਂ ਦੇਖ ਰਹੇ ਹੋ? ਜਿਵੇਂ ਕਿਹਾ ਜਾ ਰਿਹਾ ਕਿ ਮੱਛਲੀਆਂ ਤੇ ਕਾਰਵਾਈ ਹੋ ਰਹੀ ਹੈ ਤੇ ਮਗਰਮੱਛ ਹਲੇ ਵੀ ਬਚ ਕੇ ਨਿਕਲ ਰਹੇ ਨੇ ਤੇ ਮੰਤਰੀ ਆਪ ਥਾਣੇ ਦੇ ਵਿੱਚ ਪਹੁੰਚ ਰਹੇ ਨੇ।
ਦੇਖੋ, ਗੱਲ ਇਹ ਆ ਕਿ ਆਂਕੜੇ ਦੇਣੇ, ਆਂਕੜੇ ਦੱਸਣੇ, ਇਹ ਸਰਕਾਰਾਂ ਦੇ ਕੰਮ ਹੁੰਦੇ ਆ।
ਜੀ।
ਜ਼ਮੀਨੀ ਹਕੀਕਤ ਕੀ ਹੈ ਉਹ ਅੱਜ ਅਸੀਂ ਲਾਈਵ ਦਿਖਾਤੀ। ਲਾਈਵ ਆਪਦੇ ਵੱਲੋਂ ਨਹੀਂ ਕੀਤਾ ਗਿਆ, ਕੀਤਾ ਵੀ ਕੁਲਦੀਪ ਧਾਲੀਵਾਲ ਨੇ ਆਪਦੇ ਪੇਜ ਤੇ ਆ। ਉਹਦੇ ਵਿੱਚ ਸ਼ਰੇਆਮ ਪਤਾ ਲੱਗ ਰਿਹਾ ਕਿ ਉਹ ਇੱਕ ਡਰੱਗ ਸਮਗਲਰ ਜਿਹੜੀ ਵੀਹ ਗ੍ਰਾਮ ਤੋਂ ਥੱਲੇ ਹੁੰਦੀ ਆ ਤਾਂ ਉਹ ਐਡਿਕਟ ਮੰਨਿਆ ਜਾਂਦਾ ਹੈ, ਕਮਰਸ਼ੀਅਲ ਨਹੀਂ ਮੰਨਿਆ ਜਾਂਦਾ।
ਜੀ,
ਤਾਂ ਵੀਹ ਗ੍ਰਾਮ ਤੋਂ ਉੱਪਰ ਨਸ਼ਾ ਕਮਰਸ਼ੀਅਲ ਮੰਨਿਆ ਜਾਂਦਾ ਕਿ ਇਹ ਵੇਚਣ ਦੇ ਲਈ ਸੀਗਾ। ਤਾਂ ਇੱਕ ਡਰੱਗ ਸਮਗਲਰ ਨੂੰ, ਛੋਟਾ ਸੀ ਵੱਡਾ ਸੀ ਪਰ ਸਪਲਾਇਰ ਸੀ, ਉਹਨੂੰ ਛੁਡਾਉਣ ਦੇ ਲਈ ਉਹ ਥਾਣੇ ਜਾਂਦੇ ਆ, ਦਬਕੇ ਮਾਰਦੇ ਆ, ਆਦੇਸ਼ ਦਿੰਦੇ ਆ ਪੁਲਿਸ ਨੂੰ, ਛੱਡੇ ਨਹੀਂ ਜਾਂਦੇ।
ਜੀ,
ਕਹਿੰਦੇ ਜੀ ਪੰਚਾਇਤ ਆਪੇ ਇਹਨਾਂ ਨੂੰ ਸਮਝਾ ਦੂਗੀ, ਤੁਸੀਂ ਪਰਚਾ ਨਾ ਕਰਿਓ, ਜਦੋਂ ਕਿ ਪਰਚਾ ਦਰਜ ਹੋ ਚੁੱਕਿਆ ਸੀ। ਤੇ ਪਰਚਾ ਦਰਜ ਹੋਣ ਕਰਕੇ ਉਹ ਬੰਦੇ ਛੱਡੇ ਨਹੀਂ ਗਏ ਤੇ ਇਸ ਕਰਕੇ ਉਹ ਆਪਣੇ ਸਾਹਮਣੇ ਆ ਗਿਆ। ਹੁਣ ਐਸੇ ਕਿੰਨੇ ਲੋਕ ਹੋਣਗੇ ਜਿਹੜੇ ਕੁਲਦੀਪ ਧਾਲੀਵਾਲ ਜਾਂ ਉਹਨਾਂ ਦੇ ਮੰਤਰੀਆਂ ਨੇ ਪਿੰਡ ਥਾਣਿਆਂ ਦੇ ਵਿੱਚ ਜਾ ਕੇ ਜਿਹੜੇ ਸਪਲਾਈ ਕਰਦੇ ਹੋਣਗੇ, ਉਹ ਛਡਾਏ ਹੋਣਗੇ। ਇਹ ਤਾਂ ਇੱਕ ਸਵਾਲੀਆ ਨਿਸ਼ਾਨ ਖੜਾ ਹੋ ਗਿਆ ਨਾ ਸਰਕਾਰ ਦੇ ਉੱਪਰ।
ਸਵਾਲੀਆ ਨਿਸ਼ਾਨ ਤਾਂ ਹੋ ਗਿਆ, ਲੇਕਿਨ ਇੱਕ ਵੀਡੀਓ ਦੇਖ ਕੇ ਕਿਵੇਂ ਤੁਸੀਂ ਕਾਨਫਰੰਸ ਦੌਰਾਨ ਇਹ ਚੀਜ਼ਾਂ ਕਹਿ ਸਕਦੇ ਹੋ ਕਿ ਨਹੀਂ ਇਹ ਸਬੂਤ ਹੈ? ਉਹਨਾਂ ਸਾਢੇ ਪੰਦਰਾਂ ਹਜ਼ਾਰ ਜੋ ਇਹਨਾਂ ਦਾ ਆંકੜਾ ਉਹ ਦੱਸਦੇ ਪਏ ਆ ਕਿ ਨਹੀਂ ਜੀ, ਹੁਣ ਇਹ ਸਿਰਫ ਔਰ ਸਿਰਫ ਮੱਛਲੀਆਂ ਤੱਕ ਹੀ ਸੀਮਿਤ ਨੇ।
ਸਾਢੇ ਪੰਦਰਾਂ ਹਜ਼ਾਰ ਕਾਗਜ਼ਾਂ 'ਚ ਹੈ, ਅਸਲੀਅਤਾਂ ਤਾਂ ਆਪਣੇ ਸਾਹਮਣੇ ਆ।
ਇੱਕ ਵੀਡੀਓ ਹੀ ਅਸਲੀਅਤ ਕਿਵੇਂ?
ਇੱਕ ਵੀਡੀਓ ਇੱਕ ਵੀਡੀਓ ਦੀ ਗੱਲ ਨਹੀਂ ਮੈਂ ਕਰਦਾ, ਇਹ ਤਾਂ ਇੱਕ ਸਬੂਤ ਆ ਗਿਆ ਸਰਕਾਰ ਦਾ।
ਵੀਡੀਓ ਤਾਂ ਇੱਕੋ ਹੀ ਆਦੀ ਹੁੰਦੀ ਹੈ।
ਹੂੰ
ਹਜ਼ਾਰ ਵੀਡੀਓ ਆ ਕੇ, ਹਜ਼ਾਰ ਮੰਤਰੀ ਦਿਖਾ ਕੇ ਆਪਾਂ ਨਹੀਂ ਨਾ ਦੱਸ ਸਕਦੇ। ਅਸਲੀਅਤ ਇਹ ਹੈ ਕਿ ਆਪਾਂ ਸਿਵਲ ਹਸਪਤਾਲ ਦੇ ਪਿੱਛੇ ਚਲੇ ਜਾਈਏ, ਉੱਥੇ ਵੀ ਸਰਿੰਜਾਂ ਮਿਲਦੀਆਂ। ਆਪਾਂ ਹੈਬੋਵਾਲ ਵਾਲੇ ਪਾਸੇ ਚਲੇ ਜਾਈਏ, ਉੱਥੇ ਵੀ ਮੁੰਡੇ ਬੇਹੋਸ਼ ਮਿਲਦੇ ਆ। ਆਪਾਂ ਸਾਹਨੇਵਾਲ ਵਾਲੇ ਪਾਸੇ ਚਲੇ ਜਾਈਏ, ਉੱਥੇ ਵੀ ਸਪਲਾਈ ਹੁੰਦੀ ਆ। ਤੇ ਇਹ ਠੀਕ ਹੈ ਨਾ, ਇਕੱਤੀ ਮਈ ਲੱਗ ਚੁੱਕੀ ਆ, ਸਪਲਾਈ ਤਾਂ ਚੱਲ ਰਹੀ ਹੈ ਨਾ।
ਇਕੱਤੀ ਮਈ ਵੀ ਲੰਘ ਗਈ।
ਲੋਕੀ ਚਿੱਟਾ ਖਾਣੋਂ ਹਟੇ ਨਹੀਂ, ਸਪਲਾਈ ਹੋ ਰਿਹਾ, ਆਪਣੇ ਨੌਜਵਾਨ ਮਰ ਰਹੇ ਆ। ਤੇ ਇਹੀ ਅਸਲੀਅਤ ਆ। ਇਹ ਚੀਜ਼ਾਂ ਸਰਕਾਰ ਨੂੰ ਜਗਾਉਣ ਦੇ ਲਈ ਹੁੰਦੀਆਂ। ਇਹ ਨਹੀਂ ਕਿ ਪੰਦਰਾਂ ਹਜ਼ਾਰ ਫੜ ਲਿਆ ਕਿ ਨਹੀਂ ਫੜਿਆ। ਅਸਲੀਅਤ ਇਹ ਹੈ ਕਿ ਨਸ਼ਾ ਵਿਕ ਰਿਹਾ ਜਿਹੜਾ ਕਿ ਨਹੀਂ ਵਿਕਣਾ ਚਾਹੀਦਾ। ਇਹ ਵੀਡੀਓ ਸਰਕਾਰ ਨੂੰ ਹਿਲਾਉਣ ਲਈ, ਜਗਾਉਣ ਲਈ, ਉਹਨਾਂ ਨੂੰ ਦੱਸਣ ਲਈ ਹੈ ਕਿ ਤੁਹਾਡੇ ਮੰਤਰੀ ਬੈਕ ਕਰ ਰਹੇ ਨੇ। ਜਦ ਤੱਕ ਤੁਸੀਂ ਬੈਕ ਕਰਨੀ ਬੰਦ ਨਹੀਂ ਕਰੋਗੇ ਤਾਂ ਪੰਜਾਬ ਚੋਂ ਚਿੱਟਾ ਨਹੀਂ ਜਾ ਸਕਦਾ। ਆਪਾਂ ਆਪਦੇ ਜਵਾਕ ਬਚਾਉਣੇ ਆ, ਆਪਾਂ ਸਰਕਾਰ ਨਹੀਂ ਵੇਖਣੀ ਹੈਗੀ। ਸਰਕਾਰ ਆਪਣੇ, ਤੁਸੀਂ ਮੇਰੀ ਭੈਣ ਜਾਂਦੀ ਹੋਵੇਗੀ, ਤੁਸੀਂ ਵੀਡੀਓ ਦਿਖਾਉਂਦੇ ਹੋਵੋਗੇ ਕਿ ਉੱਥੇ ਕਿਤੇ ਕੁੜੀਆਂ ਬੈਠੀਆਂ, ਸਕੂਲ ਦੇ ਬੱਚੇ ਬੈਠੇ ਨੇ, ਉਹ ਨਸ਼ਾ ਕਰ ਰਹੇ ਨੇ। ਕਿਤੋਂ ਦਾ ਚੇਨ ਤੋੜਨੀ ਪਊਗੀ ਨਾ। ਆਪਣਾ ਸਾਰਾ ਸਮਾਜਿਕ ਫਰਜ਼ ਹੈ, ਤੁਹਾਡਾ ਵੀ ਫਰਜ਼ ਹੈ, ਮੇਰਾ ਵੀ ਫਰਜ਼ ਹੈ, ਸਾਰਿਆਂ ਦਾ ਫਰਜ਼ ਹੈ।
ਸਮਾਜਿਕਤਾ ਦੇਖੋ, ਜੋ ਤਸਵੀਰਾਂ ਨੇ ਉਹ ਬਿਆਨ ਕਰ ਰਹੇ ਆ, ਲੋਕਾਂ ਨੂੰ ਸਮਝਾਉਣ ਲਈ ਕੈਂਪਸ ਵੀ ਲੱਗ ਰਹੇ ਨੇ, ਲੇਕਿਨ ਕਿਤੇ ਨਾ ਕਿਤੇ ਨਸ਼ੇ ਤੇ ਸਿਆਸਤ ਤਾਂ ਦੇਖੋ ਕਿੰਨੇ ਸਾਲਾਂ ਤੋਂ ਚੱਲਦੀ ਆ ਰਹੀ ਹੈ। ਸਮੇਂ-ਸਮੇਂ ਦੀ ਰਵਾਇਤੀ ਪਾਰਟੀਆਂ ਨੇ ਵੀ ਕਿਤੇ ਨਾ ਕਿਤੇ ਯੋਗਦਾਨ ਪਾਇਆ ਹੀ ਹੋਣਾ ਆਪਣਾ।
ਮੇਰੀ ਬੇਨਤੀ ਆ, ਨਸ਼ਾ ਇੱਕ ਕੋਹੜ ਹੈ।
ਹੂੰ
ਇਹ ਛੇਵਾਂ ਦਰਿਆ ਪੰਜਾਬ 'ਚ ਵਗਿਆ, ਕਿੱਥੋਂ ਆਇਆ, ਕਿਵੇਂ ਆਇਆ, ਅੱਜ ਮੌਜੂਦਾ ਸਥਿਤੀ ਦੇ ਵਿੱਚ ਉਹ ਹੈ। ਤੇ ਆਪਾਂ ਜੋ ਉਦੋਂ ਮੈਂ ਵੀ ਛੋਟਾ ਹੋਊਂਗਾ, ਤੁਹਾਡੀ ਵੀ ਏਜ ਘੱਟ ਹੋਊਗੀ, ਅੱਜ ਆਪਾਂ ਜਾਗਰੂਕ ਨਾਗਰਿਕ ਆ। ਤੁਹਾਨੂੰ ਪਤਾ ਕਿ ਨਸ਼ਾ ਇੱਕ ਮਾੜੀ ਚੀਜ਼ ਹੈ। ਅਵੇਅਰਨੈਸ ਆਪਾਂ ਉਹਨਾਂ ਦੀ ਕਰ ਸਕਦੇ ਜਿਹੜੇ ਨਹੀਂ ਕਰਦੇ, ਕਿ ਇਹ ਤੋਂ ਬਚੋ। ਜਿਹੜੇ ਕਰਦੇ ਆ ਉਹਨਾਂ ਨੂੰ ਬਚਾਉਣ ਲਈ ਕੀ ਕੀਤਾ? ਅਕੋਰਡਿੰਗ ਟੂ ਅਫੀਸ਼ੀਅਲ ਅੰਕੜਾ ਜਿਹੜਾ ਬਲਬੀਰ ਸਿੰਘ ਜੋ ਇਹਨਾਂ ਦੇ ਹੈਲਥ ਮਿਨਿਸਟਰ ਆ, ਉਹਨੇ ਦੱਸਿਆ ਕਿ ਦਸ ਲੱਖ ਐਡਿਕਟ ਨੇ।
ਜੀ
ਦਸ ਲੱਖ ਐਡਿਕਟ ਬਹੁਤ ਵੱਡਾ ਨੰਬਰ ਹੁੰਦਾ ਮੇਰੀ ਭੈਣ, ਉਹ ਵੀ ਨੌਜਵਾਨ, ਛੋਟੇ ਮੋਟੇ ਨਹੀਂ।
ਬਿਲਕੁਲ।
ਜਿਹੜਾ ਆਪਣਾ ਜਿਹੜੀ ਆਪਾਂ ਨੂੰ ਕਹਿੰਦੇ ਬੇਸਿਕ ਨਸ਼ਾ, ਜਿਹੜੇ ਭੁੱਕੀ ਤੇ ਬਾਕੀ ਚੀਜ਼ਾਂ ਨੂੰ ਛੱਡ ਕੇ ਦਸ ਲੱਖ ਐਡਿਕਟ ਨੇ। ਤੇ ਉਹ ਐਡਿਕਟਾਂ ਦੀ ਆਪਾਂ ਕਿੱਥੋਂ ਨੰਬਰਿੰਗ ਲਵਾਂਗੇ ਜੀ? ਆਪਾਂ ਦਾ ਸਮਾਜ ਸੁਧਾਰਨਾ ਨਾ। ਆਪਾਂ ਪੁਰਾਣੀਆਂ ਸਰਕਾਰਾਂ ਦੀ ਗੱਲ ਕਰ ਲੈਂਦੇ ਆ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਪੰਜਾਬ ਦੇ ਵਿੱਚ ਛਪੰਜਾ ਸੌ ਠੇਕਾ ਸੀ। ਅੱਜ ਕਿੰਨਾ ਠੇਕਾ ਹੈ ਤੁਹਾਡੇ ਕੋਲ ਅੰਕੜਾ? ਇਹਨਾਂ ਇਹ ਵੀ ਪੁੱਛੋ ਇਹਨਾਂ ਤੋਂ। ਅੱਜ ਅਠੱਤਰ ਸੌ ਤੋਂ ਉੱਤੇ ਠੇਕਾ ਖੁੱਲ ਗਿਆ, ਹਰੇਕ ਗਲੀ ਚੌਰਾਹੇ ਤੇ ਠੇਕਾ ਖੁੱਲਿਆ ਹੋਇਆ। ਉਹ ਵੀ ਨਸ਼ਾ, ਉਹਨੂੰ ਕਹਿੰਦੇ ਇਹ ਲੀਗਲ ਨਸ਼ਾ ਹੈ, ਇਹ ਲੀਗਲ ਹੈ।
ਪ੍ਰੋਵੀਜ਼ਨਸ ਦੇ ਵਿੱਚ ਨਹੀਂ ਚੇਂਜਸ ਚਾਹੀਦੇ ਹੈ ਕਿ ਕੁਝ ਸੀਮਿਤ ਦੂਰੀ ਹੈ, ਡਿਸਟੈਂਸ ਹੈ ਪੰਜਾਹ ਮੀਟਰ, ਸੌ ਮੀਟਰ, ਬਸ ਇੰਨਾ ਦਾਇਰਾ ਉਹਨੂੰ ਵਧਾਉਣਾ ਚਾਹੀਦਾ ਫਿਰ, ਕਿਉਂਕਿ ਦੇਖੋ ਗਲੀਆਂ ਨਾਲੀਆਂ ਨੁਕੜਾ ਹਰ ਪਾਸੇ ਸਾਨੂੰ ਦਿਖਣ ਦੇਖ ਤਾਂ ਰਹੇ ਹਾਂ
ਮੈਂ ਇੱਕ ਮੇਰੀ ਇੱਕ ਬੇਨਤੀ ਹੈ, ਗੁਰਦੁਆਰਿਆਂ ਦੇ ਸਾਹਮਣੇ ਖੁੱਲ ਗਏ, ਮੰਦਿਰਾਂ ਦੇ ਸਾਹਮਣੇ ਖੁੱਲ ਗਏ, ਸਕੂਲ ਦੀ ਯੂਨੀਵਰਸਿਟੀ ਦੇ ਮੂਹਰੇ ਖੁੱਲ ਗਿਆ ਠੇਕਾ ਜੀ।
ਜੀ। ਬਿਲਕੁਲ ਜੀ, ਕਿਉਂਕਿ ਡਿਸਟੈਂਸ ਡਿਸਟੈਂਸ ਵੀ ਤਾਂ ਤੁਸੀਂ ਦੇਖ ਸਕਦੇ ਹੋ ਨਾ ਕਿ ਉਂਗਲਾਂ ਤੇ ਗਿਣ ਸਕਦੇ
ਡਿਸਟੈਂਸ ਡਿਸਟੈਂਸ ਕਿਹਨੇ ਤੈਅ ਕਰਨੇ ਆ? ਸਰਕਾਰਾਂ ਦਾ ਕੰਮ ਹੈ।
ਜੀ।
ਤੁਸੀਂ ਡਿਸਟੈਂਸ ਤੈਅ ਕਰੋ। ਹਾਈ ਕੋਰਟ ਦੇ ਆਰਡਰ ਆਏ, ਸੁਪਰੀਮ ਕੋਰਟ ਦੇ ਆਰਡਰ ਆਏ ਕਿ ਮੇਨ ਹਾਈਵੇਆਂ ਤੇ ਠੇਕੇ ਨਹੀਂ ਖੁੱਲਣਗੇ, ਬੰਦ ਹੋਏ ਸੀ ਨਾ।
ਜੀ। ਜੀ।
ਫਿਰ ਸਰਕਾਰਾਂ ਨੇ ਪ੍ਰੋਵੀਜ਼ਨ ਕੱਢੀ ਕਿਵੇਂ ਨਾ ਕਿਵੇਂ ਕਰਕੇ ਜਿਹੜੇ ਸ਼ਹਿਰਾਂ ਦੇ ਵਿੱਚੋਂ ਗੁਜ਼ਰਦੀ ਆ ਉੱਥੇ ਖੁੱਲ ਸਕਦੇ ਆ, ਜਦੋਂ ਕਿ ਅਸੂਲਨ ਨਹੀਂ ਖੁੱਲਣਾ ਚਾਹੀਦਾ।
ਜੀ।
ਇਹੀ ਇੱਕ ਸਰਕਾਰ ਮੰਨ ਲੇ ਕਿ ਹਾਂ ਬਈ ਅਸੀਂ ਨਸ਼ਾ ਘਟਾਉਣਾ ਹੈ, ਤਾਂ ਉਹ ਅ- ਅ- ਲਾਗੂ ਹੋ ਜਾਂਦਾ। ਹੁਣ ਤੁਸੀਂ ਲਾਗੂ ਕਰਨਾ ਹੈ ਕਿ ਦੋ ਕਿਲੋਮੀਟਰ, ਚਾਰ ਕਿਲੋਮੀਟਰ ਰੇਡੀਅਸ 'ਚ ਇੱਕ ਠੇਕਾ ਖੁੱਲੂਗਾ।
ਹੂੰ
ਆਪਾਂ ਨਸ਼ੇ ਦੀ ਕਮਾਈ ਨਾਲ ਸਰਕਾਰਾਂ ਚਲਾਉਣੀਆਂ ਨੇ, ਕਮਾਈਆਂ ਦੇ ਹੋਰ ਸਾਧਨ ਵੀ ਆ। ਅਸੀਂ ਇਹ ਦੱਸਦੇ ਹਾਂ ਅਸੀਂ ਨਸ਼ੇ ਤੋਂ ਗਿਆਰਾਂ ਹਜ਼ਾਰ ਕਰੋੜ ਰੁਪਇਆ ਕਮਾ ਲਿਆ।
ਕੋਈ ਸ਼ਾਪ ਤੋਂ ਜਿੰਨੇ ਫਿਰ ਟੈਕਸ ਆਉਂਦੇ ਉਹ ਲੈਣਾ ਬੰਦ ਕਰ।
ਮੈਂ ਕਹਿ ਰਿਹਾ ਜੀ, ਗਿਆਰਾਂ ਹਜ਼ਾਰ ਕਰੋੜ ਦਾ ਅੰਕੜਾ ਦਿੰਦੇ ਆ ਆਪਾਂ।
ਹੂੰ
ਆਪਾਂ ਇਹ ਕਰੀਏ ਅਸੀਂ ਮਾਈਨਿੰਗ ਤੋਂ ਵੀਹ ਹਜ਼ਾਰ ਕਰੋੜ ਕਮਾਇਆ, ਅਸੀਂ ਇਹ ਕਹੀਏ ਕਿ ਅਸੀਂ ਜੀਐਸਟੀ ਤੋਂ ਵੱਧ ਕਮਾਇਆ। ਇਹ ਸਰਕਾਰ ਜੀਐਸਟੀ ਘਟਾ ਰਹੀ ਹੈ, ਨਸ਼ੇ ਦਾ ਮੁੱਲ ਵਧਾ ਰਹੀ ਹੈ। ਆਪਾਂ ਇਸ ਚੀਜ਼ ਨੂੰ ਸੋਚੀਏ। ਮੈਂ ਛੱਡੋ ਪਾਰਟੀਆਂ ਦਾ ਲੈਵਲ, ਮੈਂ ਪਾਰਟੀ ਦੀ ਕੋਈ ਗੱਲ ਨਹੀਂ ਕਰਦਾ।
ਹੂੰ ਹੂੰ
ਮੈਂ ਤੁ ਇੱਕ ਸਧਾਰਨ ਨਾਗਰਿਕ ਹੋਣ ਦੇ ਕਰਕੇ ਮੇਰੇ ਲਈ ਇੱਕ ਚਿੰਤਾ ਦਾ ਵਿਸ਼ਾ ਹੈ ਕਿ ਸੌ ਮੀਟਰ ਦੀ ਦੂਰੀ ਤੇ ਸਕੂਲ ਤੋਂ ਠੇਕਾ ਖੁੱਲਿਆ ਹੋਇਆ ਤਾਂ ਬੱਚਾ ਲੰਘਦਾ ਟੱਪਦਾ ਵੇਖ ਕੇ ਕਿਤੇ ਨਾ ਕਿਤੇ ਉਧਰ ਨੂੰ ਆਕਰਸ਼ਿਤ ਹੋਊਗਾ ਨਸ਼ੇ ਕੰਨੀ। ਉਹ ਕੱਲ੍ਹ ਨੂੰ ਅੱਜ ਸ਼ਰਾਬ ਦਾ ਨਸ਼ਾ ਕਰੂਗਾ, ਕੱਲ੍ਹ ਨੂੰ ਦੂਜਾ ਕਰੂਗਾ। ਇਹ ਸਾਡਾ ਫਰਜ਼ ਹੈ ਨਾ ਜੀ ਕਿ ਇਸ ਲਈ।
ਜੀ। ਟਿਊਸ਼ਨਾਂ ਤੋਂ ਬਾਹਰ ਆ ਰਹੀਆਂ ਬੱਚੀਆਂ ਸੇਫ ਨੇ ਠੇਕਿਆਂ ਤੋਂ ਬਾਹਰ? ਉਹ ਵੀ ਤਾਂ ਇੱਕ ਐਗਜ਼ਾਮਪਲ ਹੈ।
ਤੇ ਮੈਂ ਉਹੀ ਤਾਂ ਗੱਲ ਕਰ ਰਿਹਾ ਨਾ ਜੀ, ਇਹ ਚੀਜ਼ ਇੱਕ ਸਮਾਜਿਕ ਮੁੱਦਾ ਹੈ, ਇਹ ਸਰਕਾਰ ਨੂੰ ਸੋਚਣਾ ਪੈਣਾ।
ਹੂੰ ਹੂੰ
ਇਹ ਸਰਕਾਰ ਨਹੀਂ ਸੋਚਦੀ। ਹੁਣ ਆਪਾਂ ਤਾਂ ਜਗਾਵਾਂਗੇ ਨਾ ਜੀ।
ਨਹੀਂ, ਸਰਕਾਰ ਤਾਂ ਕਹਿ ਰਹੀ ਹੈ ਕਿ ਦੇਖੋ, ਸੋਹਾਂ ਖਾ ਕੇ ਮੁਕਰਨ ਵਾਲੀ ਸਰਕਾਰ ਇੱਕ ਪਾਸੇ ਤੇ ਅਸੀਂ ਕੰਮ ਕਾਸੋ ਆਪਰੇਸ਼ਨ ਲੈ ਕੇ ਆਉਣ ਵਾਲੇ ਅਸੀਂ ਹੋ ਗਏ ਪਹਿਲਾਂ ਫਿਰ।
ਹਾਂ, ਸਹੁੰ ਤਾਂ ਮੇਰੇ ਹਿਸਾਬ ਨਾਲ ਤੁਸੀਂ ਮੁੱਖ ਮੰਤਰੀ ਸਾਹਿਬ ਦੀ ਸੁਣੀ ਹੋਣੀ ਆ ਦੋ ਹਜ਼ਾਰ ਉੱਨੀ ਵਾਲੀ, ਜਿਹੜੀ ਮਾਂ ਦੀ ਸਹੁੰ ਖਾ ਕੇ ਮੁੱਕਰ ਗਏ। ਅੱਜ ਵੀ ਜੋ ਆਮ ਚਰਚਾ ਹੁੰਦੀ ਹੈ।
ਕੈਪਟਨ ਸਾਹਿਬ ਦੀ ਵੀ ਗੱਲ ਹੋ ਰਹੀ ਹੈ ਇੱਥੇ ਬਾਹਰ, ਜਿਵੇਂ ਕਿ ਕਿਉਂਕਿ ਕ- ਕਾਂਗਰਸ ਵੀ ਤਾਂ ਇਹ ਕਹਿ ਰਹੀ ਹੈ ਨਾ ਕਿ ਅਸੀਂ ਤਾਂ ਉਹਨਾਂ ਕਰਕੇ ਮਤਲਬ ਕਿ ਰਹਿ ਗਏ, ਨਹੀਂ ਤਾਂ ਅਸੀਂ ਤਾਂ ਕਰ ਦਿੰਦੇ ਖਤਮ।
ਨਹੀਂ, ਕੈਪਟਨ ਸਾਹਿਬ, ਮੈਂ ਕੈਪਟਨ, ਓਹੋ, ਕੈਪ ਕੈਪਟਨ ਸਾਹਿਬ ਦੋ ਹਜ਼ਾਰ ਇੱਕੀ ਚ ਮੁੱਖ ਮੰਤਰੀ ਸੀ।
ਜੀ।
ਦੋ ਹਜ਼ਾਰ ਇੱਕੀ ਦੇ ਵਿੱਚ ਭਗਵੰਤ ਮਾਨ ਸਿੰਘ ਜੀ ਨੇ ਸਹੁੰ ਚੱਕੀ, ਅੱਜ ਉਹ ਮੁੱਖ ਮੰਤਰੀ ਹੈ।
ਹੂੰ ਜੀ।
ਪਹਿਲਾਂ ਆਪ ਨੂੰ ਨਸ਼ਾ ਮੁਕਤ ਕਰਨ ਦੀ ਤੇ ਫਿਰ ਪੰਜਾਬ ਨੂੰ ਨਸ਼ਾ ਮੁਕਤ ਕਰਾਉਣ ਦੀ।
ਜੀ।
Charity begins from home.
ਜੀ।
ਮੈਂ ਕਿਸੇ ਨੂੰ ਲੈਕਚਰ ਤਾਂ ਦੇ ਸਕਦਾ ਮੇਰੀ ਭੈਣ, ਜੇ ਮੈਂ ਆਪ ਸਾਫ਼ ਹੋਊਂਗਾ, ਚਿੱਟੀ ਕਮੀਜ਼ ਤੇ ਦਾਗ ਨਹੀਂ ਨਾ ਹੋਊਗਾ, ਤਾਂ ਮੈਂ ਕਿਸੇ ਨੂੰ ਕਹਿ ਸਕਦਾ ਭਾਈ ਆ ਕੀ ਨਹੀਂ ਕਰ ਸਕਦੇ। ਜੇ ਆਪਦੇ ਦਾਮਨ ਤੇ ਦਾਗ ਲੱਗੇ ਨੇ। ਤੇ ਇੱਕ ਦਿਨ ਮੈਂ ਵੀਡੀਓ ਦੇਖ ਰਿਹਾ ਸੀ, ਜਦੋਂ ਬੱਚਿਆਂ ਨੂੰ ਦਰਬਾਰ ਸਾਹਿਬ ਲੈ ਕੇ ਗਏ ਆ ਨਾ ਕਿ ਉੱਥੇ ਸਹੁੰ ਖਵਾਈਏ ਕਿ ਨਸ਼ਾ ਨਹੀਂ ਕਰਨਾ ਤੁਸੀਂ, ਉਹ ਕਹਿੰਦੇ ਸਾਡਾ ਮੁੱਖ ਮੰਤਰੀ ਤਾਂ ਆਪ ਕਰਦਾ ਹੈ।
ਹੂੰ ਹੂੰ
ਆਪਾਂ ਉੱਥੇ ਕਿੱਥੋਂ ਸੁਧਾਰ ਲਾਂਗੇ? ਜੇ ਮੈਂ ਕਹੂੰਗਾ ਗੱਲ ਕਿ ਮੈਂ ਕਹੂੰਗਾ ਮੈਂ ਮੈਨੂੰ ਵੇਖੋ।
ਸਧਾਰਨ ਨਾਗਰਿਕ ਹੀ ਬੈਠਾ ਮੇਰੇ ਸਾਹਮਣੇ ਤੇ ਮੈਂ ਉਹੀ ਗੱਲ ਹੁਣ ਕਰ ਲੈਂਦੀ ਆ। ਤੇ ਫਿਰ ਹਵਾ ਕਿਵੇਂ ਉੱਡੀ ਸੀ ਫਿਰ ਆਮ ਆਦਮੀ ਪਾਰਟੀ ਦੀ? ਕਿਉਂਕਿ ਦੇਖੋ, ਚਾਲੀ ਹਜ਼ਾਰ ਵੈਸਟ ਇਲਾਕੇ ਦੇ ਵਿੱਚ ਹਲਕੇ ਦੀ ਅੱਜ ਵੀ ਗੱਲ ਕਰ ਰਹੇ ਹਾਂ, ਇਲੈਕਸ਼ਨ ਤੇ ਆਪਾਂ ਬੈਠੇ ਆ, ਤੇ ਚਾਲੀ ਹਜ਼ਾਰ ਵੋਟ ਗੋਗੀ ਸਾਹਿਬ ਜੀ ਨੂੰ ਪਏ ਸੀ ਤੇ ਕਾਂਗਰਸ ਨੂੰ ਕਿੰਨੇ ਪਏ ਸੀ? ਬੱਤੀ ਹਜ਼ਾਰ ਛੇ ਸੌ ਦੇ ਕਰੀਬ। ਤੇ ਫਿਰ ਭਾਜਪਾ ਤੀਜੇ ਨੰਬਰ ਤੇ ਖੜੀ ਸੀ ਸਤਾਈ ਹਜ਼ਾਰ ਨੌ ਸੌ ਤੇ।
ਮੇਰੀ ਮੇਰੀ ਭੈਣ ਮੇਰੀ ਭੈਣ ਜੀ, ਵੋਟਾਂ ਦਾ ਖੇਲ ਦੀ ਤਾਂ ਆਪਾਂ ਗੱਲ ਹੀ ਨਹੀਂ ਕਰਦੇ ਪਏ।
ਤੇ ਹਾਂਜੀ। ਜੀ। ਵੋਟਾਂ ਦੇਖੋ, ਸਰਕਾਰਾਂ ਸਰਕਾਰਾਂ ਨੂੰ ਸੱਤਾ ਦੇ ਵਿੱਚ ਲੋਕਾਂ ਲੋਕਾਂ ਦਾ ਹੀ ਵੋਟ ਜਾ ਰਿਹਾ।
ਮੇਰੀ ਇੱਕ ਮੇਰੀ ਬੇਨਤੀ ਤਾਂ ਸੁਣ ਲੈ। ਮੈਂ ਉਹੀ ਗੱਲ ਕਰ ਰਿਹਾ, ਮੇਰੀ ਗੱਲ ਆਪਾਂ ਆਪਾਂ ਬਦਲਾਅ ਚੁਣਿਆ।
ਅਸੀਂ ਚੁਣਿਆ, ਅਸੀਂ ਆਪ ਚੁਣਿਆ, ਹੱਥੀਂ ਚੁਣਿਆ। ਜੀ।
ਬਦਲਾਅ ਤਾਂ ਸੜਕਾਂ ਤੇ ਗਰਮੀ ਦੇ ਵਿੱਚ ਬੰਦਲਾਇਆ ਫਿਰਦਾ।
ਹੂੰ।
ਬਦਲਾਅ ਕੀ ਸੀਗਾ ਕਿ ਅਸੀਂ ਨਵੀਆਂ ਪਾਲਿਸੀਆਂ ਲੈ ਕੇ ਆਵਾਂਗੇ। ਕਿਹੜੀ ਪਾਲਿਸੀ ਆ ਗਈ ਜੀ? ਬਦਲਾਅ ਇਹ ਸੀ ਕਿ ਅਸੀਂ ਸ਼ਹੀਦਾਂ ਦੀ ਪਾਰਟੀ ਆ। ਅੱਜ ਕਰਤਾਰ ਸਿੰਘ ਸਰਾਭੇ ਦਾ ਨਾਮ ਭੁੱਲ ਗਏ ਉਹਦੀ ਧਰਤੀ ਤੇ ਖੜੇ ਹੋ ਕੇ। ਇਹ ਬਦਲਾਅ ਲਈ ਬਾਈ ਸੀ। ਉਹ ਕਹਿੰਦੇ ਸੀ ਕਿ ਅਸੀਂ ਸ਼ਹੀਦਾਂ ਦਾ ਉਹ ਕਰਦੇ ਹਾਂ ਸਤਿਕਾਰ, ਅੱਜ ਉਹਨਾਂ ਦਾ ਐਮਪੀ ਸ਼ਹੀਦ ਦਾ ਨਾਂ ਨਹੀਂ ਜਾਣਦਾ। ਇਹਨਾਂ ਇਹ ਬਦਲਾਅ ਥੋੜਾ ਚੁਣੇ ਸੀਗੇ ਆਪਾਂ। ਅੱਜ ਅੱਜ ਨਸ਼ੇ ਨਾਲ ਮਰਦੇ ਜਵਾਕ ਥੋੜਾ ਚੁਣੇ ਸੀ। ਇਹੀ ਕਿਹਾ ਸੀ ਕਿ ਇਹ ਚੀਜ਼ਾਂ ਹਟਣਗੀਆਂ, ਪਰ ਉਹ ਨਹੀਂ ਹਟ ਪਾਈਆਂ।
ਹੂੰ
ਅੱਜ ਜ਼ਿੰਮੇਵਾਰੀ ਤਾਂ ਬਣਦੀ ਆ ਨਾ, ਆਪਾਂ ਨੂੰ ਫਿਕਸ ਕਰਨੀ ਪਊਗੀ। ਉਸ ਵੇਲੇ ਬਦਲਾਅ ਚੁਣ ਲਿਆ, ਸਾਰੀਆਂ ਰਵਾਇਤੀ ਪਾਰਟੀਆਂ ਨੂੰ ਛੱਡਤਾ, ਪਰ ਅੱਜ ਬਦਲਾਅ ਕਿੱਥੇ ਖਲੋਤਾ? ਉਹੀ ਕਰਪਸ਼ਨ ਕਰਦਾ।
ਬਦਲਾਅ ਦਾ ਫਿਰ ਬੁੱਢੇ ਨਾਲੇ ਦੇ ਵਿੱਚ ਆਪਾਂ ਨਾਲਾ ਦੇਖੋ, ਦਰਿਆ ਨਹਾਣ ਲੱਗੇ ਆ ਲੋਕੀ, ਉਹ ਵੀਡੀਓਜ਼ ਵੀ ਤਾਂ ਆਈਆਂ ਨੇ ਨਾ, ਉਹ ਵੀ ਇੱਕ ਬਦਲਾਵ ਦਾ ਰੂਪ ਹੈ।
ਹਾਂ ਹਾਂ, ਦੋ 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 ਬੱਚੇ ਉੱਥੇ ਡੁੱਬ ਕੇ ਮਰ ਗਏ, ਉਹ ਵੀ ਵੀਡੀਓ ਆਈ ਹੈ।
ਸਾਢੇ ਛੇ ਸੌ ਕਰੋੜ ਦੇ ਬਜਟ ਤੋਂ ਇਲਾਵਾ ਹੂੰ
ਉਹਨਾਂ ਦੇ ਪਰਿਵਾਰ ਨੂੰ ਕਿਹੜਾ ਮੁਆਵਜ਼ਾ ਦਿੱਤਾ ਸਰਕਾਰ ਨੇ? ਇੱਕ ਐਮਪੀ ਦਾ ਫਾਲਟ ਸੀਗਾ ਜਿਹਨੇ ਉੱਥੇ ਆਯੋਜਨ ਕਰਾਇਆ ਤੇ ਬੱਚੇ ਡੁੱਬ ਕੇ ਮਰ ਗਏ। ਕੀ ਉਹਦੇ ਤੇ ਪਰਚਾ ਹੋਇਆ ਹੁਣ ਤੱਕ? ਮਰਡਰ ਹੁੰਦਾ ਹੈ ਜਿਹੜਾ ਇਵੈਂਟ ਤੇ ਕੋਈ ਵੀ ਹੋਵੇ, ਕੋਈ ਬਿਲਡਿੰਗ ਢਹਿ ਜਾਂਦੀ ਹੈ, ਕੋਈ ਇਵੈਂਟ ਤੇ ਅੱਗ ਲੱਗ ਜਾਂਦੀ ਹੈ, ਕੁਝ ਵੀ ਹੋ ਜਾਂਦਾ, ਕੋਈ ਹਾਦਸਾ ਵਾਪਰਦਾ, ਜਿਹੜਾ ਇਵੈਂਟ ਦਾ ਹੈੱਡ ਹੁੰਦਾ ਉਹਦੇ ਤੇ ਪਰਚਾ ਦਰਜ ਹੁੰਦਾ। ਕੀ ਸੀਚੇਵਾਲ ਸਾਹਿਬ ਤੇ ਪਰਚਾ ਦਰਜ ਹੋ ਗਿਆ ਮੇਰੀ ਭੈਣ? ਨਹੀਂ ਹੋਇਆ। ਉਹਨਾਂ ਦੇ ਘਰਾਂ 'ਚ ਜਾ ਕੇ ਦੋ ਦੋ ਲੱਖ ਰੁਪਏ ਦੇ ਚੈੱਕ ਦੇ ਕੇ ਆ ਗਏ। ਜਿਹੜੇ ਸ਼ਰਾਬ ਨਾਲ, ਜ਼ਹਿਰੀਲੀ ਸ਼ਰਾਬ ਨਾਲ ਮਰਦੇ ਆ, ਉਹਨਾਂ ਨੂੰ ਦਸ ਲੱਖ ਦਾ ਚੈੱਕ ਤੇ ਇੱਕ ਸਰਕਾਰੀ ਨੌਕਰੀ ਮਿਲਦੀ ਆ। ਦਰਿਆ 'ਚ ਡੁੱਬੇ ਬੱਚਿਆਂ ਨੂੰ ਕਿਉਂ ਨਹੀਂ ਮਿਲੀ? ਨੂਰ ਵਾਲਾ ਰੋਡ ਤੇ ਸ਼ਰਾਬ ਲੈ ਕੇ ਮਰੇ ਲੋਕ ਨੇ, ਕੀ ਦਸ ਲੱਖ ਰੁਪਇਆ ਮਿਲਿਆ? ਨੌਕਰੀ ਮਿਲੀ? ਸਵਾਲ ਪੁੱਛੇ ਤੁਸੀਂ ਸਰਕਾਰ ਨੂੰ ਜਾ ਕੇ?
ਹੁਣ ਹੁਣ ਕੀ ਬਦਲਾਅ ਦੇਖੋਗੇ ਫਿਰ?
ਬਦਲਾਅ ਤਾਂ ਦਿਖ ਹੀ ਨਹੀਂ ਰਿਹਾ ਕੋਈ।
ਹੁਣ ਕੀ ਦੇਖੋਗੇ ਫਿਰ? ਬਾਈ ਇਲੈਕਸ਼ਨ ਹੈ, ਅ, ਸਮਾਂ ਵੀ ਗਿਆ- ਮੇਰੇ ਖਿਆਲ ਅਠਾਰਾਂ ਮੰਥ, ਡੇਢ ਸਾਲ, ਕੀ ਕਿਵੇਂ ਕੀ ਕਹਿ ਲਈਏ?
ਹਾਂ, ਲਿਖੇ ਹੋਇਆ ਬੋਰਡ ਕਿ ਡੇਢ ਸਾਲ ਪੂਰਾ ਵਿਕਾਸ, ਸਾਢੇ ਤਿੰਨ ਸਾਲ ਨੋ ਵਿਕਾਸ, ਸਾਢੇ ਤਿੰਨ ਨੋ ਵਿਕਾਸ, ਇਹ ਵੀ ਲਿਖ ਦਿੰਦਾ ਨਾਲ।
ਹੂੰ ਲਗਾਤਾਰ ਹੂੰ ਚਾਰ ਗੁਣਾ ਰਫਤਾਰ ਦੇ ਨਾਲ।
ਹਾਂ, ਨਾਲ ਹੀ ਉਹੀ ਤਾਂ ਕਹਿ ਰਿਹਾ ਨਾ, ਚਾਰ ਗੁਣਾ ਰਫ਼ਤਾਰ ਦੇ ਨਾਲ ਸਾਢੇ ਤਿੰਨ ਨੋ ਵਿਕਾਸ, ਡੇਢ ਸਾਲ ਪੂਰਾ ਵਿਕਾਸ।
ਹੂੰ ਹੂੰ
ਇਹ ਵੀ ਮੰਨਣ ਨਾ ਫਿਰ ਸਾਢੇ ਤਿੰਨ ਸਾਲ ਦੇ ਵਿੱਚ ਆਪਾਂ ਕੁਝ ਕੀਤਾ ਨਹੀਂ, ਇਹ ਵੀ ਨਾਲ ਲਿਖਣਾ ਪੈਣਾ ਵਾ, ਇਹ ਵੀ ਸਰਕਾਰ ਨੂੰ ਦੱਸਣਾ ਪੈਣਾ ਨਾ ਜੀ।
ਨਹੀਂ ਉਹ ਨਹੀਂ, ਫਿਰ ਮੰਨਿਆ ਮੈਂ ਕਿ ਗੋਗੀ ਸਾਹਿਬ ਨੇ ਜੇ ਆਪਣਾ ਨੀਂਹ ਪੱਥਰ ਤੋੜ ਹੀ ਦਿੱਤਾ ਤੇ ਫਿਰ ਇਹ ਤਾਂ ਨਹੀਂ ਕਿ ਨੋ ਵਿਕਾਸ ਹੈ। ਉਹ ਵਿਕਾਸ ਤਾਂ ਉਹ ਕਹਿ ਹੀ ਰਹੇ ਨੇ। ਹੁਣ ਰੇਲਵੇ ਸਟੇਸ਼ਨ ਵੀ ਤਾਂ ਇੱਕ ਐਗਜ਼ਾਮਪਲ ਹੈ, ਹਲਵਾਰਾ ਏਅਰਪੋਰਟ ਵੀ ਤਾਂ ਐਗਜ਼ਾਮਪਲ ਹੀ ਹੈ, ਉਹ ਵੀ ਉਹ ਵੀ ਤਾਂ ਗੱਲ ਹੋ ਰਹੀ ਹੈ ਨਾ।
ਹਾਂ ਤੇ ਉਹ ਹਾਂ ਤਾਂ ਕਿਹਨੇ ਬਣਾਇਆ ਉਹ? ਗੱਲ ਤਾਂ ਦੱਸਣ ਦੀ ਇਹ ਵੀ ਹੈ ਨਾ।
ਨਹੀਂ,
ਰੇਲਵੇ ਸਟੇਸ਼ਨ ਰੇਲਵੇ ਸਟੇਸ਼ਨ ਬਣਾਇਆ ਕੇਂਦਰ ਦੀ ਸਰਕਾਰ ਨੇ, ਕੇਂਦਰ ਦੇ ਫੰਡ ਆਏ, ਰਵਨੀਤ ਬਿੱਟੂ ਸਾਡਾ ਮੰਤਰੀ ਹੈ, ਉਹ ਲੈ ਕੇ ਆਇਆ। ਹਰਵਾਰਾ ਏਅਰਪੋਰਟ ਬਣਾਇਆ ਕੇਂਦਰ ਸਰਕਾਰ ਨੇ।
ਲੈਟਰ ਦੋ ਹਜ਼ਾਰ ਇੱਕੀ ਦੇ ਵਿੱਚ ਲਿਖਿਆ ਫਿਰ ਕਿਹਨੇ ਸੀ?
ਉਹ ਗੱਲ ਸਮਝੋ ਇੱਕ ਗੱਲ, ਓਏ ਹੋ ਮੇਰੀ ਭੈਣ ਗੱਲ ਸਮਝ, ਸਵਾਲ ਤਾਂ ਤੁਸੀਂ ਮੈਨੂੰ ਕਰ ਰਹੇ ਹੋ, ਕੀ ਸਵਾਲ ਦਾ ਜਵਾਬ ਜਿਹਨੇ ਮੈਂ ਦੇ ਰਿਹਾ ਵਾਂ, ਕ੍ਰੈਡੈਂਸ਼ੀਅਲਸ ਮੇਰੇ ਆ ਨਾ, ਠੀਕ ਹੈ।
ਕਿਨੇ ਪਾਰਲੀਮੈਂਟ ਚ ਸਵਾਲ ਕਿਨੇ? ਹੂੰ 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 ਹੂੰ
ਜਿਹੜੀ ਚੀਜ਼ ਨੂੰ ਕੇਂਦਰ ਸਰਕਾਰ ਨੇ ਕੀਤਾ ਤਾਂ ਆਪਾਂ ਨੂੰ ਕ੍ਰੈਡਿਟ ਵੀ ਕੇਂਦਰ ਸਰਕਾਰ ਨੂੰ ਹੀ ਦੇਣਾ ਪਊਗਾ ਨਾ। ਏਅਰਪੋਰਟ ਲੈ ਕੇ ਆਈ ਕੇਂਦਰ ਸਰਕਾਰ, ਰੇਲਵੇ ਕਿਹਦਾ ਮਹਿਕਮਾ? ਕੇਂਦਰ ਸਰਕਾਰ ਦਾ। ਹਵਾਬਾਜ਼ੀ ਮਹਿਕਮਾ ਕਿਹਦਾ? ਕੇਂਦਰ ਸਰਕਾਰ ਦਾ, ਬਣਾਇਆ ਉਹਨਾਂ ਨੇ। ਆ ਆਪਾਂ ਐਲੀਵੇਟਰ ਰੋਡ ਤੇ ਫਿਰਦੇ ਆ, ਇਹ ਵੀ ਕੇਂਦਰ ਸਰਕਾਰ ਦੇ ਫੰਡ।
ਤੇ ਫਿਰ
ਸਮਾਰਟ ਸਿਟੀ ਦੇ ਫੰਡ ਆਏ ਇੱਕ ਹਜ਼ਾਰ ਕਰੋੜ ਦੇ, ਉਹ ਵੀ ਕੇਂਦਰ ਦੇ ਫੰਡ। ਇਹਨਾਂ ਨੇ ਕੀ ਕੀਤਾ ਉਹ ਤਾਂ ਪੁੱਛ ਕੇ ਦੱਸੋ।
ਬੀਐਸਐਫ ਬਾਰਡਰਾਂ ਤੇ ਲੱਗੀ, ਉਹ ਵੀ ਕੇਂਦਰ ਸਰਕਾਰ ਦੇ ਅੰਡਰ। ਨਸ਼ਾ ਜੇ ਇੱਧਰ ਉੱਧਰ ਸਪਲਾਈ ਹੋ ਰਿਹਾ, ਫਿਰ ਵੀ ਕੇਂਦਰ ਸਰਕਾਰ ਦੇ ਅੰਡਰ। ਜਿੰਨੇ ਵੀ ਅੱਗੇ ਸਮਗਲਰਸ ਵਗੈਰਾ ਜੋ ਹਾਈ ਲੈਵਲ ਤੇ ਬੈਠੇ ਨੇ ਆਊਟ ਆਫ ਕੰਟਰੀ, ਉਹਨਾਂ ਤੇ ਵੀ ਕੇਂਦਰ ਸਰਕਾਰ ਦਾ ਜ਼ੋਰ। ਤੇ ਫਿਰ ਕਿਵੇਂ ਤੁਸੀਂ ਇੱਕ ਬੰਦੇ ਨੂੰ ਹੀ, ਇੱਕ ਪਾਰਟੀ ਨੂੰ ਟਾਰਗੇਟ ਕਰ ਕਰਕੇ ਕਰਕੇ ਆਪਾਂ ਕਹਿ ਦਈਏ ਕਿ ਨਹੀਂ ਜੀ, ਤਿੰਨ ਸਾਲਾਂ ਦੇ ਵਿੱਚ ਤਾਂ ਬੇੜਾ ਹੀ ਗਰਕ ਕੀਤਾ ਇਹਨੇ?
ਬਿਲਕੁਲ, ਬੀਐਸਐਫ ਬੈਠੀ ਹੈਗੀ ਆ। ਹੀਰੋਇਨ ਦਾ ਰੇਟ ਕੀ ਹੈ ਭੈਣ?
ਤੁਸੀਂ ਦੱਸੋ ਸਰ,
ਮੈਂ ਮੈਂ ਤੁਸੀਂ ਜਾਗਰੂਕ ਨਾ ਉਹ ਹੋ ਪੱਤਰਕਾਰ, ਮੈਂ ਤਾਂ ਹੀ ਪੁੱਛਿਆ।
ਤੁਸੀਂ ਦੱਸੋ ਸਰ।
ਜਿਹੜੇ ਬੱਚੇ ਮਰ ਰਹੇ ਆ ਨਾ, ਉਹ ਚਿੱਟੇ ਨਾਲ ਮਰ ਰਹੇ ਆ, ਹੀਰੋਇਨ ਨਾਲ ਨਹੀਂ ਮਰਦੇ।
ਹੂੰ, ਠੀਕ ਹੈ।
ਠੀਕ ਹੈ, ਇੱਥੇ ਹੀਰੋਇਨ ਦੀ ਸਪਲਾਈ ਹੈ ਜਿਹੜੀ, ਬਾਕੀ ਚੀਜ਼ਾਂ ਫੜੀਆਂ ਜਾਂਦੀਆਂ, ਉਹਨਾਂ ਨਾਲ ਬੱਚੇ ਨਹੀਂ ਮਰਦੇ।
ਹੂੰ
ਚਿੱਟਾ ਇੱਕ ਸਿੰਥੈਟਿਕ ਡਰੱਗ ਆ।
ਹੂੰ
ਆਪਣੇ ਲੋਕਾਂ ਨੂੰ ਇੱਕ ਬੜੀ ਵੱਡੀ ਗਲਤਫਹਿਮੀ ਹੈ ਕਿ ਜਿਹੜੀ ਸਪਲਾਈ ਆ ਉਹ ਹੀਰੋਇਨ ਆਉਂਦੀ ਆ, ਉੱਥੋਂ ਮਹਿੰਗਾ ਨਸ਼ਾ ਆਉਂਦਾ, ਜਿਹਦੀ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਕਿਲੋ ਦੀ ਇੱਕ ਹਜ਼ਾਰ ਕਰੋੜ ਦੀ ਕੀਮਤ ਹੈ, ਸੌ ਕਰੋੜ ਦੀ ਕੀਮਤ ਹੈ, ਮਤਲਬ ਇੱਕ ਗ੍ਰਾਮ ਇੱਕ ਲੱਖ ਰੁਪਏ ਦਾ ਹੋ ਗਿਆ।
ਹੂੰ ਹੂੰ
ਤਾਂ ਉਹ ਮਹਿੰਗਾ ਨਸ਼ਾ ਕੋਈ ਅਮੀਰ ਬੰਦਾ ਕਰ ਸਕਦਾ। ਜਿਹੜਾ ਗਰੀਬ ਬੱਚਾ ਮਰਦਾ ਨਾ, ਉਹ ਚਿੱਟਾ ਖਾ ਕੇ ਮਰਦਾ। ਉਹ ਇੱਥੇ ਜਿਹੜੀਆਂ ਬੱਦੀ 'ਚ ਇੰਡਸਟਰੀਆਂ ਨੇ, ਕੈਮੀਕਲ ਇੰਡਸਟਰੀਜ਼ ਨੇ ਇੱਥੇ ਲੱਗੀਆਂ, ਜਿਨ੍ਹਾਂ ਤੋਂ ਇਹ ਸਰਕਾਰ, ਮੇਰੀ ਬੇਨਤੀ ਤਾਂ ਸੁਣ ਲੈ ਮੇਰੀ ਭੈਣ, ਜਿਹੜੀ ਇੱਥੇ ਫੈਕਟਰੀਆਂ ਲੱਗੀਆਂ ਜਿਨ੍ਹਾਂ ਤੋਂ ਫੰਡ ਇਹ ਲੈਂਦੇ ਨੇ ਦਵਾਈਆਂ ਵਾਲਿਆਂ ਤੋਂ, ਉੱਥੇ ਚਿੱਟਾ ਬਣਦਾ।
ਫਿਰ ਚਿੱਟੇ ਦਾ ਵਪਾਰ ਜੀ।
ਉਹ ਫੈਕਟਰੀਆਂ ਫੜਨ ਦੀ ਲੋੜ ਹੈ ਜਿੱਥੋਂ ਚਿੱਟਾ ਬਣਦਾ। ਪਾਕਿਸਤਾਨ ਤੋਂ ਚਿੱਟਾ ਨਹੀਂ ਆਉਂਦਾ ਕਦੀ, ਉੱਥੋਂ ਹੀਰੋਇਨ ਆਉਂਦੀ ਆ, ਅਫੀਮ ਵਗੈਰਾ ਆਉਂਦੀ ਆ ਜਾਂ ਬਾਕੀ ਚੀਜ਼ਾਂ ਆਉਂਦੀਆਂ। ਇਹ ਨਸ਼ੇ ਉੱਥੋਂ ਨਹੀਂ ਆਉਂਦੇ। ਇਹ ਚੀਜ਼ਾਂ ਜਿਹੜਾ ਚਿੱਟੇ ਨਾਲ ਜਿਹੜਾ ਇਮੀਡੀਏਟਲੀ ਕੈਮੀਕਲ ਨਸ਼ਾ ਸਾਡੇ ਬੱਚੇ ਦੇ ਦੀ ਬਾਡੀ ਨੂੰ ਗਾਲ ਦਿੰਦਾ, ਇਮੀਡੀਏਟਲੀ ਕੈਮੀਕਲ ਹੈ, ਉਹਦੇ ਨਾਲ ਬੱਚਾ ਮਰਦਾ, ਹੀਰੋਇਨ ਖਾਣ ਨਾਲ ਨਹੀਂ ਮਰਦਾ। ਇਸ ਕਰਕੇ ਉਹ ਬੀਐਸਐਫ ਦਾ ਦਾਇਰਾ ਹੋਵੇ ਜਾਂ ਬਾਕੀ ਚੀਜ਼ਾਂ, ਉਹ ਫੜਨੀਆਂ ਚਾਹੀਦੀਆਂ ਨੇ, ਫੜੀਆਂ ਜਾ ਵੀ ਰਹੀਆਂ ਨੇ। ਪੰਜਾਬ ਪੁਲਿਸ, ਬੀਐਸਐਫ ਸક્ષਮ ਹੈ, ਜਿਹੜੇ ਆંકੜੇ ਦਿੰਦੇ ਆ ਸક્ષਮ ਹੈ।
ਅੱਛਾ।
ਪਰ ਜਿਹੜੇ ਇੱਥੇ ਜਿਹੜੇ ਨਿੱਕੇ ਨਿੱਕੇ ਬੰਡਲ ਸੌਦੇ ਆ ਨਾ, ਜਿੱਥੇ ਥਾਪੀ ਮਾਰ ਕੇ ਹੁਣ ਪਿੰਡ ਵਿਕਾਊ ਹੋ ਗਿਆ ਸੀਗਾ, ਚਿੱਟੇ ਵਾਲਿਆਂ ਨੇ ਸ਼ਰੇਆਮ ਲੱਤਾਂ ਤੋੜੀਆਂ ਨੇ।
ਹੂੰ
ਇਹ ਚੀਜ਼ਾਂ ਦੀ ਲੋੜ ਹੈ, ਇਸ ਚੀਜ਼ ਤੇ ਜਾਗਰੂਕ ਕਰਨ ਦੀ ਲੋੜ ਹੈਗੀ ਆ। ਤੇ ਸਭ ਤੋਂ ਵੱਡੀ ਗੱਲ ਕਹਿੰਦੇ ਹੋ ਨਾ ਮੱਛੀਆਂ, ਵੱਡੇ ਮਗਰਮੱਛ, ਜਗਦੀਸ਼ ਭੋਲੇ ਦਾ ਨਾਮ ਸੁਣਿਆ ਸੀ ਤੁਸੀਂ? ਸੁਣਿਆ ਸੀ ਨਾ? ਅੱਜ ਕਿੱਥੇ ਆ ਉਹ? ਜੇਲ੍ਹ ਚ ਆ ਕਿ ਬਾਹਰ ਹੈ? ਕਿਹੜੀ ਸਰਕਾਰ ਨੇ ਛੱਡਤਾ? ਕਿਹੜੀ ਸਰਕਾਰ ਨੇ ਜ਼ਮਾਨਤ ਦਿੱਤੀ? ਵੱਡਾ ਮਗਰਮੱਛ ਕਿੰਨਾ ਪੰਜ ਹਜ਼ਾਰ ਕਰੋੜ ਦਾ ਡਰੱਗ ਰੈਕੇਟ ਬਰਸਟ ਹੋਇਆ ਸੀ ਤੇ ਅੱਜ ਉਹ ਸ਼ਰੇਆਮ ਘੁੰਮਦਾ ਪਿਆ ਸੜਕਾਂ ਦੇ ਉੱਪਰ। ਕਿਹਦੀ ਗਲਤੀ ਹੈ? ਸਾਡੀ ਗਲਤੀ ਹੈ ਕਿ ਉਹ ਸਰਕਾਰ ਦੀ ਗਲਤੀ ਹੈ ਜਿਹਨੇ ਉਹਨੂੰ ਬੇਲ ਲੈਣ ਦਿੱਤੀ? ਇਹ ਚੀਜ਼ਾਂ ਦੇ ਜਵਾਬ ਨੇ। ਚਲੋ
ਅੱਛਾ, ਤੇ ਫਿਰ ਲਾਅ ਐਂਡ ਆਰਡਰ ਕਿਵੇਂ ਦੇਖ ਰਹੇ ਹੋ ਪੰਜਾਬ ਦੇ ਵਿੱਚ ਹੁਣ?
ਤੁਸੀਂ ਦੱਸੋ, ਤੁਸੀਂ ਕਵਰ ਕਰਦੇ ਹੋ, ਤੁਹਾਡੀ ਚੈਨ ਕਿਤੇ ਖੋਈ ਗਈ?
ਤੁਸੀਂ ਦੱਸੋ, ਮੈਂ ਸਵਾਲ ਤੁਹਾਡੇ ਤੋਂ ਵੀ ਪੁੱਛਿਆ। ਨਹੀਂ, ਮੈਂ- ਦੇਖੋ, ਮੈਂ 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 ਜੇ ਜੇ ਮੈਨੂੰ ਪਰਸਨਲ ਟਾਰਗੇਟ ਕਰੋਗੇ ਨਾ ਸਰ, ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦੀ, ਹਜ਼ਾਰ ਰੁਪਏ ਮੈਨੂੰ ਬੇਸ਼ੱਕ ਨਹੀਂ ਆਇਆ, ਲੇਕਿਨ ਚੈਨ ਚੈਨ ਜੋ ਵੀ ਮੈਂ ਪਾਇਆ ਹੋਇਆ ਸੇਫ ਹੈ, ਸੇਫ ਹੈ।
ਪਰ ਤੁਸੀਂ ਮੈਂ ਇੱਕ ਮੈਂ ਸਵਾਲ ਇਸ ਕਰਕੇ ਮੈਂ ਕਹਿ ਹੀ ਨਹੀਂ ਸਰ, ਮੈਂ ਸੇਫ ਹਾਂ, ਤੁਸੀਂ ਲੁਧਿਆਣਾ ਸੇਫ ਹੋ?
ਮੈਂ ਲੁਧਿਆਣਾ, ਦੇਖੋ, ਨਾਗਰਿਕ ਤੁਸੀਂ ਬੈਠੇ ਹੋ, ਤੁਸੀਂ ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਚਾਹੇ ਇਲੈਕਸ਼ਨ ਲੈ ਕੇ, ਮੇਰੀ ਨਹੀਂ ਖੋਈ ਗਈ ਚੈਨ ਸਰ।
ਮੈਂ ਮੇਰੀ ਭੈਣ ਮੇਰੀ ਭੈਣ ਨਹੀਂ ਖੋਈ ਗਈ।
ਜੀ
ਜੇ ਗੁਰਦੇਵ ਨਗਰ ਜਾਓ, ਸਰਾਭਾ ਨਗਰ ਜਾਓ, ਬੀਆਰਐਸ ਨਗਰ ਜਾਓ, ਸਨੇਤ ਪਿੰਡ ਜਾਓ, ਕਿਚਨੂ ਨਗਰ ਜਾਓ, ਠੀਕ,
ਜੀ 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 ਐਲ I C flat ਜਾਓ, ਕਿਸ਼ੋਰ ਨਗਰ ਵਾਲੇ ਪਾਸੇ ਜਾਓ, ਚਾਹੇ ਸੈਂਟਰ ਚ ਆ ਜਾਓ, ਚਾਹੇ ਵੈਸਟ ਚ ਆ ਜਾਓ, ਚਾਹੇ ਈਸਟ ਚ ਆ ਜਾਓ।
ਤੇ ਨੱਬੇ ਅੱਸੀ ਪਰਸੈਂਟ ਮੇਰੀਆਂ ਭੈਣਾਂ ਦੀਆਂ ਚੇਨਾਂ, ਬਾਲੀਆਂ ਜਾਂ ਕੋਈ ਤਰ੍ਹਾਂ ਦੀ ਮੋਬਾਈਲ ਖੋਹ ਹੋ ਅੱਸੀ ਪਰਸੈਂਟ ਖੋਹ ਹੋ ਚੁੱਕੀ ਹੈ।
ਹੂੰ ਅੱਸੀ ਪਰਸੈਂਟ। ਹੂੰ
ਤੇ ਆਪਾਂ ਲਾਅ ਐਂਡ ਆਰਡਰ ਨੂੰ ਕਿੱਥੋਂ ਭੈਣਾਂ ਦੇ ਹਿਸਾਬ ਨਾਲ ਦੇਖ ਲਾਂਗੇ?
ਹੂੰ
ਫਿਰੋਜ਼ਪੁਰ ਦੇ ਵਿੱਚ ਸ਼ਰੇਆਮ ਗੋਲੀ ਚੱਲਦੀ ਹੈ, ਇੱਥੇ ਵੀ ਗੋਲੀਆਂ ਚੱਲਦੀਆਂ ਨੇ।
ਹੂੰ ਹੂੰ
ਤੇ ਲਾਅ ਐਂਡ ਆਰਡਰ ਤਾਂ ਮੇਰੇ ਹਿਸਾਬ ਨਾਲ ਜੋ ਹਾਲਾਤ ਨੇ, ਜੇ ਆ ਜਿਹੜੇ ਸੰਜੀਵ ਅਰੋੜਾ ਜੀ ਦੇ ਦਫ਼ਤਰ ਦੇ ਮੂਹਰੇ ਗੱਡੀਆਂ ਵੀ ਤੁਸੀਂ ਦੇਖਦੇ ਹੋਵੋਗੇ, ਜੇ ਪੁਲਿਸ ਲੋਕਾਂ ਦੀ ਸੁਰੱਖਿਆ ਜੇ ਲੱਗ ਜੇ ਤਾਂ ਮੇਰੇ ਹਿਸਾਬ ਨਾਲ ਲੁਧਿਆਣਾ ਵੀ ਸੇਫ ਹੋ ਜਾਊਗਾ ਤੇ ਲੁਧਿਆਣਾ ਵਾਸੀ ਵੀ ਸੇਫ ਹੋ ਜਾਣਗੇ।
ਹੂੰ ਤੇ ਫਿਰ ਅਮ, ਹੁਣ ਜੇ ਕੁੱਲ ਮਿਲਾ ਕੇ ਗੱਲ ਦੱਸੀਏ ਕਿ ਬਾਈ ਇਲੈਕਸ਼ਨ ਫਿਰ ਕਿੱਥੇ ਸਟੈਂਡ ਕਰ ਰਹੇ ਹੋ?
ਬਾਈ ਇਲੈਕਸ਼ਨ ਲੋਕੀ ਸੋਚਣਗੇ। ਤੁਸੀਂ ਦੋ ਹਜ਼ਾਰ ਬਾਈ ਦੀ ਗੱਲ ਕੀਤੀ ਸੀ, ਮੈਂ ਦੋ ਹਜ਼ਾਰ ਚੌਵੀ ਦੀ ਗੱਲ ਕਰੂੰਗਾ ਕਿ ਜੋ ਦੋ ਹਜ਼ਾਰ ਚੌਵੀ ਦੇ ਵਿੱਚ ਭਾਜਪਾ ਦੇ ਉੱਪਰ ਵਿਸ਼ਵਾਸ ਲੁਧਿਆਣਾ ਵੈਸਟ ਦੇ ਲੋਕਾਂ ਨੇ ਜਤਾਇਆ ਸੀ, ਸਾਨੂੰ ਬਹੁਤ ਵੱਡੀ ਲੀਡ ਨਾਲ ਇਸ ਹਲਕੇ 'ਚੋਂ ਜਿਤਾਇਆ ਸੀ, ਤੇ ਉਮੀਦ ਕਰਦੇ ਹਾਂ ਕਿ ਉਸ ਲੀਡ ਸਾਨੂੰ ਇਖਤਿਆਰ ਵੀ ਮਿਲੂਗੀ।
ਜੀ। ਅੱਛਾ, ਤੇ ਬਾਈ ਦੀ ਗੱਲ ਵੀ ਹੋ ਗਈ ਹੈ, ਲੇਕਿਨ ਸਾਰੇ ਇਹਨੂੰ ਕੰਸੀਡਰ ਕਰ ਰਹੇ ਆ ਬਾਈ ਇਲੈਕਸ਼ਨ ਨੂੰ ਕਿ ਇਹ ਸਤਾਈ ਦਾ ਫਾਈਨਲ ਹੈ, ਸੈਮੀ ਫਾਈਨਲ ਵੀ ਨਹੀਂ, ਫਾਈਨਲ ਹੈ।
ਨਹੀਂ, ਸੈਮੀ ਫਾਈਨਲ ਹੀ ਹੈਗਾ, ਸੈਮੀ ਫਾਈਨਲ ਵੀ ਨਹੀਂ ਕਹਿ ਸਕਦੇ, ਇੱਕ ਇਲੈਕਸ਼ਨ ਹੈਗੀ ਆ, ਕੀ ਪਤਾ ਇਹ ਤੋਂ ਬਾਅਦ ਕੋਈ ਹੋਰ ਇਲੈਕਸ਼ਨ ਆ ਜੇ, ਕਿਆ ਪਤਾ ਉਹ ਉਹਨੂੰ ਵੀ ਆਪਾਂ ਸੈਮੀ ਫਾਈਨਲ ਬਣਾ ਲਾਂਗੇ।
ਹੂੰ
ਸਤਾਈ ਦਾ ਸਤਾਈ ਹੈ, ਪੱਚੀ ਦਾ ਪੱਚੀ ਹੈਗਾ। ਇਹ ਇਲੈਕਸ਼ਨਾਂ ਆਉਂਦੀਆਂ ਰਹਿਣੀਆਂ, ਹਜੇ ਜ਼ਿਲ੍ਹਾ ਪ੍ਰੀਸ਼ਦ ਵੀ ਆਉਣੀ ਆ, ਬਲਾਕ ਸੰਮਤੀ ਵੀ ਆਉਣੀ ਆ, ਹੋਰ ਬਥੇਰੀਆਂ ਇਲੈਕਸ਼ਨ ਆਉਣੀਆਂ। ਹਰੇਕ ਕਾਰ ਇਲੈਕਸ਼ਨ ਇਲੈਕਸ਼ਨ ਨਾਲ ਲੜੀ ਜਾਂਦੀ ਆ, ਉਸ ਤਰੀਕੇ ਨਾਲ ਅਸੀਂ ਲੜ ਰਹੇ ਹਾਂ।
ਕਿਹਦੇ ਅ, ਕਿਹਦੇ ਵਿੱਚ ਕਾਂਟੇ ਦਾ ਟੱਕਰ ਦੇਖ ਰਹੇ ਹੋ? ਕਾਂਗਰਸ, ਆਪ, ਭਾ- ਭਾਜਪਾ, ਅਕਾਲੀ, ਇਹ ਕਿਹਨਾਂ ਕਿਹਨਾਂ ਦਾ ਹੈ?
ਦੇਖੋ, ਟੱਕਰ ਸਾਡੀ ਮੇਰੇ ਹਿਸਾਬ ਨਾਲ ਸਾਰੇ ਬਰਾਬਰ ਦੇ ਪਲੇਅਰ ਨੇ, ਸਾਰੀਆਂ ਪਾਰਟੀਆਂ। ਮੇਰੀ ਬੇਨਤੀ
ਤੁਸੀਂ ਨਾ ਬਹੁਤ ਮੈਨੀਪੁਲੇਟਿਵ ਆਨਸਰ ਕਰ ਰਹੇ ਹੋ ਸਰ, ਹੁਣ ਇਹ ਕਲੀਅਰ ਕਰੋ।
ਕਰੀ ਕੀ ਕੀ ਕਲੀਅਰ ਕਰਾਂ? ਅਸੀਂ ਸਾਡਾ ਕੈਂਡੀਡੇਟ ਸਟਰੋਂਗ ਹੈ, ਸਾਨੂੰ ਉਮੀਦ ਹੈ ਕਿ ਜਨਤਾ ਸਾਨੂੰ ਚੁਣੂਗੀ, ਠੀਕ ਹੈ।
ਹੂੰ
ਬਾਕੀ ਪਾਰਟੀਆਂ ਆਪਦਾ ਪ੍ਰਚਾਰ ਕਰਦੀਆਂ ਹੈਗੀਆਂ, ਉਹ ਪ੍ਰਚਾਰ ਚੰਗੀ ਗੱਲ ਆ, ਚੱਲਦਾ ਰਹੇ ਉਸ ਹਿਸਾਬ ਨਾਲ।
ਨਹੀਂ, ਬਰਾਬਰੀ ਤਾਂ ਫਿਰ ਵੀ ਦੇਖੋ, ਦੁਸ਼ਮਣ ਨੂੰ ਵੀ ਆਪਾਂ ਕਹਿ ਸਕਦੇ।
ਸਾਰੇ ਬਰਾਬਰ ਦੇ ਨੇ ਜੀ, ਮੈਂ ਕਿਸੇ ਨੂੰ ਘੱਟ ਆਖਦਾ ਨਹੀਂ, ਨਾ ਮੈਂ ਅਕਾਲੀ ਦਲ ਦੇ ਕੈਂਡੀਡੇਟ ਨੂੰ ਆਖਾਂ, ਨਾ ਮੈਂ ਨੀਟੂ ਸ਼ਟਰਾਂ ਵਾਲੇ ਨੂੰ ਆਖਾਂ, ਨਾ ਮੈਂ ਸਮਨੀ ਕੀ ਨਾਮ ਹੈ ਸੰਜੀਵ ਅਰੋੜਾ ਨੂੰ ਆਖਾਂ, ਨਾ ਮੈਂ ਭਰਤ ਭੂਸ਼ਣ ਆਸ਼ੂ ਨੂੰ ਆਖਾਂ।
ਹੂੰ ਹੂੰ
ਬਾਕੀ ਜਿਹੜੇ ਬਾਰਾਂ ਤੇਰਾਂ ਕੈਂਡੀਡੇਟ ਹੋਰ ਖੜੇ ਆ, ਸਾਰੇ ਬਰਾਬਰ ਦੇ ਆਪ ਦੀ ਲੜਾਈ ਲੜਦੇ ਆ, ਅਸੀਂ ਵੀ ਲੜਾਈ ਲੜ ਰਹੇ ਆ ਤੇ ਉਮੀਦ ਆ ਕਿ ਅਸੀਂ ਜਿੱਤਾਂਗੇ।
ਠੀਕ ਹੈ, ਜਨਤਾ ਨੂੰ ਫਿਰ ਕੀ ਕਹੋਗੇ, ਕੀ ਫਤਵਾ ਜਾਰੀ ਕਰਨ, ਕੀ ਕੀ ਸੋਚਣ?
Thank you. ਜਨਤਾ ਇਹ ਸੋਚ ਕੇ ਦਵੇ ਵੋਟ ਕਿ ਆਉਣ ਵਾਲਾ ਜਿਹੜਾ ਸਤਾਈ ਹੈ ਉਸ ਦੇ ਵਿੱਚ ਇੱਕ ਪੰਜਾਬ ਨੂੰ ਲੋੜ ਹੈ ਕਿ ਪੰਜਾਬ ਦਾ ਵਿਕਾਸ, ਵਿਕਸਿਤ ਪੰਜਾਬ ਕਿਵੇਂ ਹੋ ਸਕਦਾ, ਉਹ ਵਿਕਸਿਤ ਪੰਜਾਬ ਨੂੰ ਦੇਖਦੇ ਹੋਏ ਇਹ ਇੱਕ ਫਤਵਾ ਦੇਣ ਕਿ ਜਿਹੜਾ ਜੀਵਨ ਗੁਪਤਾ ਜੀ ਜਿਹੜੇ ਸ਼ਹਿਰ ਵਾਸੀ ਨੇ, ਉਹ ਇਸ ਭਾਰਤ ਨਗਰ ਚੌਂਕ ਕੋਲ ਉਹਨਾਂ ਦਾ ਘਰ ਹੈ। ਜਿਹੜੇ ਸੰਜੀਵ ਅਰੋੜਾ ਜੀ ਆ, ਉਹਨਾਂ ਦੇ ਦਿੱਲੀ ਦੇ ਐਡਰੈਸ ਨੇ, ਕਿਰਾਏ ਦੇ ਘਰ ਤੇ ਇੱਥੇ ਟੈਂਪਰੇਰੀ ਤੌਰ ਤੇ ਆਏ ਆ, ਉਹਨਾਂ ਦੇ ਵਿਚਕਾਰ ਸੋਚ ਕੇ ਵੋਟ ਪਾਉਣ।
ਜੰਮੇ ਪਲੇ ਜੰਪਲ ਤਾਂ ਇੱਧਰ ਦੇ ਹੀ ਨੇ ਜੋ ਕਹਿੰਦੇ।
ਕਹਿਣ ਨੂੰ ਹੈਗਾ ਵਾ, ਜੇ ਇੱਥੇ ਜੰਪਲ ਹੁੰਦੇ ਸ਼ਾਇਦ ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਨਾਮ ਨਾ ਭੁੱਲਦੇ। ਧੰਨਵਾਦ।
ਸੋ ਫਤਵਾ ਤੁਸੀਂ ਜਾਰੀ ਕਰੋਗੇ, ਕੀ ਜਾਰੀ ਕਰੋਗੇ, ਅਸੀਂ ਵੀ ਇੰਤਜ਼ਾਰ ਕਰ ਰਹੇ ਹਾਂ ਤੇ ਦੇਖਦੇ ਰਹੋ Headlines24। ਜੇ ਕੁਝ ਕਹਿਣਾ ਚਾਹੋਗੇ ਤਾਂ ਕਮੈਂਟ ਸੈਕਸ਼ਨਸ ਦੇ ਵਿੱਚ ਲਿਖ ਕੇ ਸ਼ੇਅਰ ਕਰ ਸਕਦੇ ਹੋ। ਸਵਾਲ ਵੀ ਹੈ ਤਾਂ ਉਹ ਵੀ ਜ਼ਰੂਰ ਕਰਿਓ, ਕਿਉਂਕਿ ਜਿਨ੍ਹਾਂ ਨਾਲ ਵੀ ਮੁਲਾਕਾਤ ਹੋਏਗੀ ਤੁਹਾਡੇ ਜੋ ਸਵਾਲ ਨੇ ਜਵਾਬ ਦੇਣ ਦੀ ਕੋਸ਼ਿਸ਼ ਵੀ ਕਰਾਂਗੇ। ਧੰਨਵਾਦ।